ਹਾਂਜੀ।
ਆਪਣਾ ਕੁੱਤਾ ਕਿੰਨੇ ਦਾ ਦੋਗੇ?
ਕਿਹੜਾ ਚਾਹੀਦਾ?
ਪੱਗ।
ਮਿਲ ਜੇਗਾ।
ਉਹ ਮੈਨੂੰ SSB ਵਾਲੇ ਦਫ਼ਤਰ ਦੇ ਜਿਹੜੇ ਮੁੰਡੇ ਨੇ, ਉਹਨਾਂ ਨੇ ਨੰਬਰ ਦਿੱਤਾ ਤੁਹਾਡਾ ਤੇ ਕਹਿੰਦੇ 350 ਦਾ ਲੈ ਲਿਓ।
350 ਦਾ?
ਹਾਂਜੀ।
350 ਦਾ ਫਰੈਂਚ ਬੁਲਡੌਗ ਮਿਲ ਜੂਗਾ।
ਕਿਹੜਾ?
French bulldog.
ਤੇ ਪੱਗ ਕਿੰਨੇ ਦਾ ਦੋਗੇ?
ਪੱਗ 400 ਦਾ।
ਤੇ ਘਰੇ ਡਿਲੀਵਰੀ ਕਰ ਦੋਗੇ?
ਡਿਲੀਵਰੀ ਹਾਂ ਹੋ ਜਾਏਗੀ, ਉਹਦਾ 70 ਰੁਪਏ ਵੱਖਰੇ।
ਪੰਜਾਬ 'ਚ ਡਿਲੀਵਰੀ ਕਰਨੀ ਜੇ?
ਕਿੱਥੇ ਕਰਨੀ ਹੈ?
ਪੰਜਾਬ 'ਚ ਅੰਮ੍ਰਿਤਸਰ।
ਅੰਮ੍ਰਿਤਸਰ ਦੇ ਲੱਗਣੇ ਆ 65 ਰੁਪਏ।
ਯਾਰ ਤੂੰ ਬੰਦਾ ਕਿੱਦਾਂ ਦਾ, ਇੰਨਾ ਸਸਤਾ ਕਿੱਦਾਂ ਵੀ ਕਰੀ ਜਾਂਦਾ ਕੰਮ?
ਯਾਰ ਤੂੰ ਸਸਤਾ ਮੰਗਿਆ ਤੇ ਮੈਂ ਦੇ ਦਿੱਤਾ, ਤੂੰ ਮਹਿੰਗਾ ਲੈ ਲਾ ਭਰਾ।
ਨਹੀਂ ਨਹੀਂ।
ਹੂੰ।
ਚਲੋ ਕਰ ਦੋ ਫਿਰ ਡਿਲੀਵਰੀ, ਇਹ ਐਡਰੈਸ ਲੈ ਲਓ।
ਨਹੀਂ, ਤੂੰ ਆਪੇ ਹੀ ਕਹਿ ਤਾ ਹੁਣ ਮੈਂ ਮਹਿੰਗਾ ਦਊਂਗਾ ਭਰਾਵਾ, ਤੂੰ ਕਹਿੰਦਾ ਸਸਤਾ ਕਿਉਂ ਦੇਣ ਡਿਆ, ਇਹ ਕੀ ਮਤਲਬ ਹੋਇਆ?
ਬੰਦੇ ਨੇ ਤੇਰਾ ਨੰਬਰ ਦਿੱਤਾ, ਤੈਨੂੰ ਹੋਰ ਹੀ ਕੋ ਕਹੀ ਜਾਂਦੇ। ਨਾਂ ਕੀ ਤੁਹਾਡਾ?
ਨਹੀਂ ਦੱਸ ਕੀ ਕੀ ਕਹਿੰਦੇ ਸੀਗੇ?
ਉਹ ਆਂਦੇ ਵੀ ਕਈ ਸ਼ੱਕਰਵਾਰੇ ਦੇ ਜੀਜੇ ਨੂੰ ਫੋਨ ਲਾਇਆ।
ਤੇ ਚਲੋ ਮੈਨੂੰ ਇਹਦੇ ਬਾਰੇ ਪਤਾ ਨਹੀਂ ਬਈ, ਬਾਕੀ ਜਿਹਨੇ ਕਿਹਾ ਹੋਊਗਾ ਉਹ ਮੈਨੂੰ ਪਤਾ ਨਹੀਂ। ਬਾਕੀ ਕੁੱਤਾ ਲੈਣਾ, ਕੁੱਤੇ ਦੀ ਗੱਲ ਕਰ ਮੇਰਾ ਭਰਾ।
ਤੇ ਕੋਈ ਨੀ, ਐਡਰੈਸ ਲੈ ਲਓ।
ਲਿਖਾਓ।
ਇਹ ਲਿਖ ਲਓ, ਅੰਮ੍ਰਿਤਸਰ, ਪੰਜਾਬ ਅੰਮ੍ਰਿਤਸਰ।
ਪੰਜਾਬ ਵਾਲਾ ਅੰਮ੍ਰਿਤਸਰ?
ਹਾਂਜੀ।
ਨਹੀਂ ਯਾਰ, ਪਾਕਿਸਤਾਨ ਵਾਲਾ ਅੰਮ੍ਰਿਤਸਰ ਦੀ ਗੱਲ ਹੋਈ ਸੀ।
ਉਹ ਭਰਾਵਾ ਕਿਹੜੇ ਦੇਸ਼ ਦਾ ਤੂੰ? ਮੈਂ ਇੰਡੀਆ ਤੋਂ ਬੋਲਦਾ ਪਿਆ ਵਾਂ।
ਮੈਂ ਪਾਕਿਸਤਾਨ ਤੋਂ ਬੋਲਦਾ ਹਾਂ।
ਤੂੰ ਪਾਕਿਸਤਾਨ ਤੋਂ ਬੋਲਣ ਡਿਆ ਵਾ?
ਹਾਂ।
ਤੇ ਅਸੀਂ ਪਾਕਿਸਤਾਨ ਨੰਬਰ ਕਿੱਦਾਂ ਲਾ ਲਿਆ?
ਤੇ ਲੱਗ ਜਾਂਦਾ, ਬਾਰਡਰ ਤੇ ਬੈਠੇ ਆਪਾਂ।
ਅੱਛਾ, ਤੇ ਤੇਰਾ ਨੰਬਰ ਮੈਨੂੰ ਕਿੱਦਾਂ ਦੇ ਦਿੱਤਾ ਪੈਟ ਸ਼ੋ ਉਹਨਾਂ ਨੇ, SSB ਦਫ਼ਤਰ ਵਾਲਿਆਂ ਨੇ?
ਉਹ ਲੈਂਦੇ ਆ ਕੁੱਤੇ ਮੇਰੇ ਤੋਂ ਅੱਗੇ।
ਆਹ ਤੇ ਤੂੰ ਫਿਰ ਆਹ ਮੈਨੂੰ ਕਰਦੇ ਯਾਰ, ਘਰ ਦੇ ਪੰਜਾਬ, ਇੰਡੀਆ ਵਾਲੇ ਪੰਜਾਬ।
ਉਹ ਤੈਨੂੰ ਬਾਰਡਰ ਤੇ ਆ ਕੇ ਲੈਣਾ ਪੈਣਾ ਕਾਕਾ।
ਬਾਰਡਰ ਤੇ ਆਣਗੇ?
ਹੂੰ।
ਯਾਰ ਬਾਰਡਰ ਤੇ ਤਾਂ ਘਰਦਿਆਂ ਨੇ ਨੀ ਆਉਣ ਦੇਣਾ।
ਚਲ ਮੈਂ ਆ ਜਾਊਂਗਾ ਫੇਰ।
ਤੂੰ ਇੱਕ ਕੰਮ ਕਰੀਂ।
ਹੂੰ।
ਤੂੰ ਅੰਮ੍ਰਿਤਸਰ ਆਣ ਕੇ ਨਾ ਮੈਨੂੰ ਫੋਨ ਕਰਦੀ, ਤੈਨੂੰ ਮੈਂ ਨਾ ਉੱਥੋਂ ਅੰਮ੍ਰਿਤਸਰੋਂ ਫਿਰ ਆ ਜੀ ਤੂੰ ਅੱਗੇ ਆਪਣਾ ਬਾਬੋਵਾਲ ਪਿੰਡ, ਮਤਲਬ ਚਵਿੰਡਾ ਦੇਵੀ ਰੋਡ, ਉੱਥੇ ਪਹੁੰਚ ਜੀ।
ਬਸ ਪਹੁੰਚ ਜਾਣਾ, ਮੈਂ ਪਹੁੰਚ ਜਾਣਾ, ਕੱਲ੍ਹ ਨੂੰ ਪਹੁੰਚ ਜਾਊਂਗਾ।
ਕੱਲ ਨੂੰ?
ਹੂੰ।
ਇੱਕ ਮਿੰਟ ਹੋਲਡ ਰੱਖਿਓ, ਤੁਹਾਨੂੰ ਮੈਂ ਉਹ ਕਾਨਫਰੰਸ ਲਾਉਣਾ ਬੰਦਿਆਂ ਨਾਲ।
ਹਾਂ ਲਵਾ।